ਸਤਿਕਾਰਯੋਗ ਮੌੜ ਹਲਕੇ ਦੇ ਪਤਵੰਤੇ ਸੱਜਣ ਸਰਪੰਚ ਪੰਚ, ਸਾਡੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਬਲਵਿੰਦਰ ਸਿੰਘ ਜੀ ਮਾਨ ਸਾਹਿਬ ਬੱਲੋ ਵਾਲੇ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਲੰਮੇ ਸਮੇਂ ਤੋਂ ਆਪਣਾ ਬਹੁਤ ਵੱਡਾ ਸ਼ਰਧਾ ਦੇ ਨਾਲ ਵਕਤ ਦਿੱਤਾ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਇੱਕ ਦਰਮਿਆਨੇ ਘਰ ਦੇ ਉਸ ਨੌਜਵਾਨ ਨੂੰ ਆਪਾਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ, ਜਿਹੜਾ ਤੁਹਾਡੀ ਸੇਵਾ ਵਿੱਚ ਜਿਹਦਾ ਵੱਡਾ ਫਰਜ਼ ਬਣ ਜਾਂਦਾ ਹੈ। ਜਿਹੜਾ ਜ਼ਿਮੀਂਦਾਰ ਫਸਲ ਲੈ ਕੇ ਆਉਂਦਾ ਹੈ, ਇੱਥੋਂ ਦੇ ਮਜ਼ਦੂਰ ਹੈ, ਇੱਥੋਂ ਦਾ ਆੜ੍ਹਤੀ ਹੈ, ਇੱਥੋਂ ਦੇ ਅਫਸਰ ਸਾਹਿਬਾਨ ਹੈ, ਉਹਨਾਂ ਦਾ ਤਾਲਮੇਲ ਕਰਾਉਣਾ, ਕਿਸੇ ਨੂੰ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਆਉਂਦੀ ਹੈ ਤੇ ਉਹਦੇ ਵਿੱਚੋਂ, ਜਿਵੇਂ ਕਿ ਪਹਿਲਾਂ ਵੀ ਸਮਾਜ ਸੇਵਾ ਵਿੱਚ ਇਸ ਸਾਡੇ ਛੋਟੇ ਭਰਾ ਨੇ ਬਹੁਤ ਵੱਧ ਕੇ ਹਿੱਸਾ ਲਿਆ, ਤੋਂ ਫਿਰ ਜਿਹੜੀ ਬਣੀ ਹੋਈ ਜ਼ਿੰਮੇਵਾਰੀ ਹੈ, ਇਸ ਨੂੰ ਸੁਚੱਜੇ ਢੰਗ ਨਾਲ ਨਿਭਾਉਣ ਦੇ ਲਈ, ਇਮਾਨਦਾਰੀ ਨਾਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਲਈ ਵਾਹਿਗੁਰੂ ਪ੍ਰਮਾਤਮਾ ਮਿਹਰ ਕਰੇ, ਸ਼ਕਤੀ ਬਖਸ਼ੇ, ਮੈਂ ਵੱਡੀ ਆਸ ਉਮੀਦ ਰੱਖਦਾ। ਅੱਜ ਇਸ ਖੁਸ਼ੀ ਦੇ ਸਮੇਂ 'ਚ ਮੈਨੂੰ ਵੀ ਖੇਤੀਬਾੜੀ ਮਹਿਕਮਾ ਜਿਹੜਾ ਮਾਰਕੀਟ ਕਮੇਟੀ ਨਾਲ ਜੁੜਿਆ ਹੋਇਆ, ਮੈਨੂੰ ਵੀ ਇਹਦੇ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਸਾਰੇ ਹੀ ਭੈਣ ਭਰਾਵਾਂ ਨੂੰ, ਖਾਸ ਕਰਕੇ ਮਾਤਾ ਜੀ, ਪਰਿਵਾਰ ਦੇ ਸਾਰੇ ਹੀ ਵੱਡੇ ਛੋਟੇ ਪਰਿਵਾਰ ਦੇ ਜੀ, ਕਿਉਂਕਿ ਕੋਈ ਵੀ ਬੰਦਾ ਜਦੋਂ ਕਿਸੇ ਵੀ ਸੇਵਾ ਵਿੱਚ ਜੁੜਦਾ ਹੈ, ਕਿਸੇ ਵੀ ਨੌਕਰੀ 'ਚ ਲੱਗਦਾ ਹੈ, ਕਿਸੇ ਵੀ ਸਮਾਜ ਸੇਵਾ 'ਚ ਜਾਂਦਾ, ਕਿਸੇ ਪਾਰਟੀ ਜਾਂਦਾ ਹੈ, ਬਹੁਤ ਵੱਡਾ ਜਿਹੜਾ ਸਾਥ ਉਹਨਾਂ ਦੇ ਮਾਂ ਪਿਓ ਦਾ ਆਸ਼ੀਰਵਾਦ, ਅਸੀਸਾਂ, ਉਹਨਾਂ ਦੇ ਘਰ ਦੇ, ਚਾਹੇ ਧਰਮ ਪਤਨੀ ਹੋਣ, ਭੈਣ ਭਰਾ ਹੋਣ, ਬੱਚੇ ਹੋਣ, ਜੇ ਉਹਨਾਂ ਦਾ ਸਾਥ ਹੁੰਦਾ ਹੈ ਤਾਂ ਹੀ ਉਹ ਲੋਕਾਂ ਦੇ ਵਿੱਚ ਵਿਚਰ ਸਕਦਾ। ਬਹੁਤ ਸਾਰੀਆਂ ਜ਼ਿੰਮੇਵਾਰੀਆਂ ਪਰਿਵਾਰ ਦੇ ਜੀ ਉਹਦੀ ਗਹਿਰਾਈ 'ਚ ਆਪ ਚੱਕਦੇ ਆ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਧੰਨਵਾਦੀ ਵੀ ਹਾਂ। ਬਹੁਤ ਚੰਗਾ ਤੇ ਸੁਭਾਗਾ ਦਿਨ ਹੈ, ਕਿਉਂਕਿ ਮਾਰਕੀਟ ਕਮੇਟੀ ਜਿਹੜੀ ਛੋਟੀ ਜਿਹੀ ਗੱਲ ਨਹੀਂ ਹੁੰਦੀ, ਚੇਅਰਮੈਨੀ ਬਹੁਤ ਵੱਡਾ ਅਦਾਰਾ ਹੁੰਦਾ। ਤਕਰੀਬਨ ਸਾਰੇ ਪਿੰਡਾਂ ਨਾਲ ਤੇ ਸ਼ਹਿਰ ਨਾਲ ਉਹਨਾਂ ਨੇ ਰਾਬਤਾ ਕਾਇਮ ਕਰਕੇ ਭਾਈਚਾਰੇ ਨੂੰ ਔਰ ਦੁੱਖ ਤਕਲੀਫਾਂ ਨੂੰ ਸਮਝਣਾ ਤੇ ਉਸ ਨੂੰ ਸੁਲਝਾਉਣਾ। ਵਾਹਿਗੁਰੂ।